ਗੁਰਮੁਖ ਪਿਆਰਿਓ, ਜਿਹੜੀ ਆਪਣੀ ਚਰਚਾ ਚੱਲ ਰਹੀ ਆ ਵੀ ਜਿਹੜੇ ਰੱਬ ਦੇ ਰਾਹ ਤੇ ਤੁਰੇ ਜਾਂਦੇ ਆ ਤੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਤੇ ਬੜੀਆਂ ਰੁਕਾਵਟਾਂ ਵੀ ਆਉਂਦੀਆਂ, ਤੇ ਜਿਹੜੀ ਵੱਡੀ ਰੁਕਾਵਟ ਆਉਂਦੀ ਹੈ ਨਾ, ਉਹ ਬੜੀ ਮਿੱਠੀ ਜਿਹੀ ਆ, ਉਹ ਹੈ ਵਡਿਆਈ। ਜਦੋਂ ਬੰਦੇ ਦੀ ਵਡਿਆਈ ਹੋਣ ਲੱਗ ਪੈਂਦੀ ਹੈ ਨਾ, ਤੇ ਜਦੋਂ ਕੋਈ ਲੋਕੀ ਕਹਿਣ ਲੱਗ ਪਏ ਸੰਤ ਜੀ, ਇਹ ਗੁਰਮੁਖ ਪਿਆਰੇ ਨੇ, ਤੇ ਬੰਦਾ ਸਮਝ ਲੈਂਦਾ ਵਾਕਈ ਮੈਂ ਤਾਂ ਸੰਤ ਬਣਿਆ ਤੇ ਤਾਂ ਹੀ ਲੋਕਾਂ ਨੇ ਮੈਨੂੰ ਸੰਤ ਕਿਹਾ ਨਾ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਜਿੱਥੋਂ ਸਾਡੀ ਗੱਲ ਛੱਡੀ ਸੀ, ਅੱਜ ਅਸੀਂ ਜਿਹੜਾ ਬੋਲਣਾ ਵਾ ਉਹ ਆ ਅਗਲੀ ਨਿਸ਼ਾਨੀ ਆ, ਕਮ ਗੁਫਤਨੋ, ਤੇ ਘੱਟ ਬੋਲਣਾ। ਕਮ ਖੁਰਦਨੋ ਘੱਟ ਖਾਣਾ ਉੱਤੇ ਆਪਾਂ ਬੋਲ ਚੁੱਕੇ ਹਾਂ, ਅੱਜ ਆ ਕਮ ਗੁਫਤਨੋ। ਤੇ ਜਿੱਥੋਂ ਸਾਡੀ ਪਹਿਲੀ ਵਿਚਾਰ ਛੁੱਟੀ ਸੀ ਕਿ ਕਹਿਣ ਕਹਾਵਣ ਇਹ ਕੀਰਤ ਕਰਲਾ। ਜਿਹੜੇ ਲੋਕੀ ਰੱਬ ਦਾ ਨਾਂ ਕਹਿੰਦੇ ਨੇ ਤੇ ਲੋਕਾਂ ਨੂੰ ਜਪਾਉਂਦੇ ਆ ਨਾ, ਤੇ ਵਡਿਆਈ ਮਿਲਦੀ ਆ। ਕੀਰਤ ਕਰਲਾ, ਕਰਲਾ ਮਨੇ ਰਾਹ, ਰਸਤਾ। ਵੁੱਠੀ ਕਰ ਲੈ ਪਾਏ, ਸਾਹਿਬ ਕਾ ਫਰਮਾਨ ਹੋਵੇ, ਵੁੱਠੀ ਕਰ ਲੈ, ਉੱਠ ਕੇ ਤੇ ਤੁਰ ਪਈ, ਕਰ ਲੈ ਮਨੇ ਰਾਹ। ਜਦੋਂ ਰੱਬ ਦਾ, ਪਰਮੇਸ਼ਰ ਦਾ ਹੁਕਮ ਹੁੰਦਾ ਤੇ ਬੰਦਾ ਸਭ ਕੁਝ ਛੱਡ ਛਡਾ ਕੇ ਨਾ ਤੇ ਧਰਤੀ ਤੋਂ ਤੁਰ ਜਾਂਦਾ ਵਾ। ਤੇ ਜਿੰਨਾ ਚਿਰ ਤੁਰਦਾ ਨਹੀਂ, ਓਨਾ ਚਿਰ ਇਹ ਸਾਜੋ ਸਮਾਨ ਹੀ ਇਕੱਠਾ ਕਰੀ ਜਾਂਦਾ ਵਾ। ਸਾਹਿਬ ਕਾ ਫਰਮਾਨ ਹੋਏ, ਵੁੱਠੀ ਕਰ ਲੈ ਪਾਏ, ਤੁਰ ਪਈ ਆਪਣੇ ਰਾਹ, ਜਿੰਦ ਤੁਰ ਪਈ। ਤੇ ਓਨਾ ਚਿਰ ਇਹ ਸੰਸਾਰ ਦੇ ਚੱਕਰਾਂ 'ਚ ਹੀ ਘੁੰਮਦੀ ਰਹੀ। ਤੇ ਜਿੱਦਣ ਤੁਰ ਪਈ, ਕੱਖ ਇਹਦੇ ਪੱਲੇ ਨਹੀਂ ਪਿਆ, ਉਦਾਂ ਹੀ ਖਾਲੀ ਹੱਥ ਤੁਰ ਪਈ। ਨਾਂਗੇ ਆਵਣ, ਨਾਂਗੇ ਜਾਣਾ। ਕਿਸੇ ਵੀ ਮੁਰਦੇ ਨੂੰ ਕੱਪੜਾ ਨਹੀਂ ਪਵਾਇਆ ਜਾਂਦਾ, ਉਹ ਸਿਰਫ ਕਫਨ ਉੱਤੋਂ ਉਹਨੂੰ ਢੱਕਿਆ ਜਾਂਦਾ, ਮੁਰਦੇ ਨੂੰ ਪਾਇਆ ਨਹੀਂ ਜਾਂਦਾ। ਨਾ, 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 ਢੱਕਿਆ ਜਾਂਦਾ ਵਾ। ਕਿਉਂ ਕਿ ਨਾ ਮਰਜਾਦ ਆਇਆ ਕਲ ਭੀਤਰ। ਇਹ ਸਿਆਣਿਆਂ ਮਹਾਂਪੁਰਖਾਂ, ਪੀਰਾਂ, ਪੈਗੰਬਰਾਂ ਨੇ ਆਖਿਆ ਵੀ ਜਿੱਦਣ ਇਹ ਆਇਆ ਸੀ ਨਾ, ਨੰਗਾ ਹੀ ਆਇਆ ਸੀ ਤੇ ਨੰਗਾ ਹੀ ਇਹਨੂੰ ਤੋਰੋ। ਨਾ ਮਰਜਾਦ, ਹੁਣ ਜੱਗ ਦੀ ਤੇ ਮਰਜਾਦਾ ਵਾ ਵੀ ਸਰੀਰ ਨੂੰ ਢੱਕ ਕੇ ਰੱਖੋ।
ਤੇ ਇਹ ਢੱਕੇ ਤੋਂ ਬਿਨਾਂ ਆਇਆ ਧਰਤੀ ਤੇ। ਨਾ ਮਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਗਾ। ਕਹਿੰਦੇ ਜਿੱਦਾਂ ਆਇਆ ਨਾ, ਉੱਦਾਂ ਹੀ ਇਹਨੂੰ ਮੋੜੋ ਹੁਣ। ਤਾਂਹੀਓਂ ਕਿਸੇ ਵੀ ਮੁਰਦੇ ਨੂੰ ਕੋਈ ਜੁੱਤੀ, ਕੁਛ ਕੱਪੜੇ ਨਹੀਂ ਪਵਾਏ ਜਾਂਦੇ, ਸਿਰਫ ਮੁਰਦੇ ਨੂੰ ਢੱਕਿਆ ਜਾਂਦਾ ਵਾ ਚਿੱਟੇ ਕੱਪੜੇ ਨਾਲ। ਤੇ ਮਹਾਰਾਜ ਕਹਿੰਦੇ, ਕਹਿਣ ਕਹਾਵਣੇ ਕੀਰਤ ਕਰਲਾ ਕਰਲਾ ਤੇ ਮੁੱਠੀ ਕਰ ਲੈ ਪਾਏ, ਸਾਹਿਬ ਕਾ ਫਰਮਾਨ ਹੋਏ। ਕਹਿਣ ਲੱਗੇ ਜਿਹੜੀ ਆਖਰੀ ਵਡਿਆਈ ਹੈ ਨਾ, ਜਿਹੜੀ ਮੁਸ਼ਕਲ ਵਾ ਬੰਦੇ ਨੂੰ ਰੋਕਦੀ ਚੀਜ਼ ਜਿਹੜੀ ਰੱਬ ਦੇ ਰਾਹ 'ਤੇ ਤੁਰਿਆਂ ਜਾਂਦਿਆਂ ਨੂੰ, ਉਹ ਵਾ ਵਡਿਆਈ। ਕਹਿਣ ਕਹਾਵਣ, ਜਿਹੜੇ ਕਹਿੰਦੇ ਨੇ ਲੋਕ ਰੱਬ ਦਾ ਨਾਮ ਤੇ ਲੋਕਾਂ ਨੂੰ ਕਹਾਉਂਦੇ ਨੇ ਤੇ ਦੁਨੀਆ ਉਹਨਾਂ ਦੇ ਮਗਰ ਲੱਗ ਜਾਂਦੀ ਹੈ। ਆਪ ਅਜੇ ਉਹ ਪਹੁੰਚੇ ਨਹੀਂ ਹੁੰਦੇ, ਹੁੰਦੇ ਰਾਹ 'ਚ ਹੀ ਆ ਉਹ ਵੀ, ਤੇ ਹੋਰਨਾਂ ਲੋਕਾਂ ਨੂੰ ਇਕੱਠਿਆਂ ਕਰ ਲੈਂਦੇ ਆਪਣੇ ਨਾਲ, ਤੇ ਮੁੜ ਕੇ ਗਾਂਹ ਨਹੀਂ ਤੁਰਦੇ। ਮੈਂ ਉਹਦੇ ਨਾਲ ਉਦਾਹਰਨ ਦਿੱਤੀ ਸੀ, ਕੋਈ ਲਿਫਾਫੇ ਵੰਡਣ ਲੱਗ ਪੈਂਦਾ, ਕੋਈ ਬਿਰਧ ਆਸ਼ਰਮ ਖੋਲ੍ਹਣ ਲੱਗ ਪੈਂਦਾ, ਜਿੱਦਾਂ ਭਾਈ ਗੁਰਇਕਬਾਲ ਹੋਣੀ ਲਿਫਾਫੇ ਵੰਡਣ ਲੱਗ ਪਏ ਸ਼ੁਰੂਆਤ ਤੋਂ ਹੀ। ਕੋਈ ਅਕੈਡਮੀ, ਕੋਈ ਬਿਰਧ ਆਸ਼ਰਮ, ਇੱਦਾਂ ਸਾਰੇ ਹੀ ਰੁਕ ਗਏ ਨੇ। ਚੱਲ ਏਥੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ। ਚਿੱਤ ਨੇ ਹੀ ਤੁਰਨਾ ਹੈ, ਚਿੱਤ ਹੀ ਰੁਕ ਗਿਆ। ਤੇ ਮਹਾਰਾਜ ਕਹਿੰਦੇ, ਕਹਿਣ ਕਹਾਵਣੇ ਕੀਰਤ ਕਰਲਾ, ਕਹਿਣ ਕਥਨ ਤੇ ਮੁਕਤਾ ਕੋਈ ਗੁਰਮੁਖ ਵਿਰਲਾ। ਕਹਿਣ ਕਥਨ ਤੇ, ਇਹ ਕਥਾ ਕਹਾਣੀਆਂ ਤੋਂ ਲੋਕਾਂ ਨੂੰ ਨਾਮ ਜਪਾਉਣ ਤੋਂ ਵੀ ਕੋਈ ਵਿਰਲਾ ਹੀ ਮੁਕਤ ਹੁੰਦਾ ਹੈ, ਨਹੀਂ ਤੇ ਇੱਥੇ ਬਹੁਤ ਸਾਰੇ ਇੱਥੇ ਫਸਦੇ ਆ। ਅਸੀਂ ਜੀ ਜਪ ਤਪ ਸਮਾਗਮ ਕਰਾਉਂਦੇ ਹਾਂ ਜੀ, ਇੱਥੇ ਫਸ ਗਏ ਸਾਰੇ। ਕਿਉਂ? ਭਗਤ ਰਵਿਦਾਸ ਜੀ ਕੇ ਆਪਣੇ ਨਾਮਦੇਵ ਜੀ ਕਹਿੰਦੇ, ਲੋਕ ਕੁਟੰਬ, ਕਈ ਘਰ ਬਾਰ ਵੀ ਛੱਡ ਦਿੰਦੇ ਆ ਤੇ ਫਿਰ ਲੋਕਾਂ ਨੂੰ ਆਪਣੇ ਨਾਲ ਜੋੜ ਲੈਂਦੇ ਆ। ਆਹ ਵੱਡੀ ਮੁਸ਼ਕਲ ਬਣਦੀ ਹੈ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ, ਲੋਕ ਕੁਟੰਬ, ਲੋਕਾਂ ਨਾਲੋਂ ਤਾਂ ਤੋੜ ਨਹੀਂ, ਕੁਟੰਬ ਨਾਲੋਂ ਤੇ ਤੋੜ ਨਹੀਂ ਸੀ, ਤੇ ਲੋਕਾਂ ਨਾਲੋਂ ਵੀ ਤੋੜ ਨਹੀਂ ਸੀ। ਕੋਈ ਡੇਰੇਦਾਰ, ਕੋਈ ਮਹਾਂਪੁਰਖ ਚੜ੍ਹਾਈ ਕਰ ਗਿਆ ਤੇ ਦੂਸਰੇ ਡੇਰੇਦਾਰ ਕਹਿੰਦਾ ਵੀ ਜਾਓ, ਉਹਦੇ ਅੱਜ ਸਸਕਾਰ ਵਾ, ਜਾਓ ਉਹਦੇ ਆਪਣੇ ਜਾ ਕੇ ਆਓ ਉਹਦੇ ਪਿੱਛੇ। ਕੋਈ ਸੰਬੰਧ ਸੀ ਉਹਨਾਂ ਦੇ ਥੋੜ੍ਹੇ ਬਹੁਤੇ ਦੂਸਰੇ ਡੇਰੇ ਨਾਲ। ਉਹ ਗਏ ਤੇ ਜਦੋਂ ਉਹਦਾ ਅੰਤਮ ਕਿਰਿਆ ਕਰਕੇ ਵਾਪਸ ਆਏ ਤੇ ਮਹਾਂਪੁਰਖ ਕਹਿੰਦੇ, ਕਿੰਨੇ ਕੁ ਲੋਕ ਸੀ ਉੱਥੇ ਆਏ? ਕਹਿੰਦੇ, ਬਹੁਤ ਦੁਨੀਆ ਆਈ, ਬਹੁਤ ਦੁਨੀਆ। ਕਹਿਣ ਲੱਗੇ, ਨਹੀਂ ਪਹੁੰਚਿਆ, ਨਹੀਂ ਪਹੁੰਚਿਆ, ਨਹੀਂ ਪਹੁੰਚਿਆ ਰੱਬ ਤੱਕ ਉਹ। ਮਹਾਂਪੁਰਖ ਵਜਦ 'ਚ ਚਲੇ ਗਏ। ਕਹਿਣ ਲੱਗੇ, ਇੰਨੀ ਦੁਨੀਆ ਜੋੜ ਲਈ ਆਪਣੇ ਨਾਲ, ਇੰਨੇ ਲੋਕ ਇਕੱਠੇ ਕਰ ਲਏ ਉਹਨੇ, ਨਹੀਂ ਪਹੁੰਚਿਆ, ਨਹੀਂ ਪਹੁੰਚਿਆ, ਤੇ ਰਹਿ ਗਿਆ ਰਾਹ 'ਚ ਹੀ ਉਹ ਤਾਂ। ਕੁਟੰਬ ਨੂੰ ਤੋੜੀਏ, ਦੁਨੀਆ ਨਾਲ ਫੇਰ ਜੋੜੀ ਫਿਰਦੇ ਨੇ। ਉਹ ਜਿਨ੍ਹਾਂ ਮਹਾਂਪੁਰਖਾਂ ਦੀ ਸੰਗਤ ਅਸੀਂ ਕਰਦੇ ਸਾਂ ਨਾ ਉੱਥੇ ਦਰਬਾਰ ਸਾਹਿਬ, ਜਿੱਦਣ ਉਹ ਪੂਰੇ ਹੋਏ ਸੀ ਨਾ, ਇਹ 2008-10 ਦੀ ਗੱਲ ਆ, ਜਦੋਂ 8-9 ਦੇ ਲਾਗੇ ਇੱਥੇ ਕੁ ਪੂਰੇ ਹੋਏ ਸਨ। ਚਾਰ ਬੰਦੇ ਚੁੱਕ ਕੇ ਜਾਣ ਡਏ ਸੀ ਤੇ ਦੋ ਜਾਣੇ ਪਿੱਛੇ ਹੋਰ ਸੀ, ਛੇਆਂ ਬੰਦਿਆਂ ਨੇ ਸਸਕਾਰ ਕੀਤਾ ਉਹਨਾਂ ਮਹਾਂਪੁਰਖਾਂ ਦਾ। ਤੇ ਜਿੱਦਣ ਭੋਗ ਪਿਆ ਉਹਨਾਂ ਦਾ, ਇੱਕ ਮੈਂ ਸਾਂ ਕਥਾ ਕਰਨ ਵਾਲਾ ਤੇ ਪੰਜ ਚਾਰ ਬੰਦੇ ਹੋਰ ਸਨ। ਕੁਟੰਬ ਛੱਡਿਆ ਤੇ ਦੁਨੀਆ ਵੀ ਛੱਡੀ ਸੀ ਉਹਨਾਂ ਨੇ। ਤੇ ਲੋਕੀ ਕੁਟੰਬ ਛੱਡ ਦਿੰਦੇ ਤੇ ਦੁਨੀਆ ਇਕੱਠੀ ਕਰ ਲੈਂਦੇ। ਕਹਿਣ ਲੱਗੇ, ਜਿਹਦੇ ਮਰਨੇ ਤੇ ਇੰਨੀ ਦੁਨੀਆ ਆ ਗਈ, ਇਹਦਾ ਮਤਲਬ ਦੁਨੀਆ ਨਾਲ ਜੁੜਿਆ ਹੋਇਆ ਸੀ। ਭਗਤ ਨਾਮਦੇਵ ਜੀ ਕਹਿੰਦੇ, ਲੋਕੋ, ਲੋਕ ਕੁਟੰਬ ਸਭੂ ਤੇ ਤੋੜੇ। ਕਹਿਣ ਲੱਗੇ, ਕੁਟੰਬ ਨਾਲੋਂ ਤੋੜੋ। ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਤੇ ਜੇ ਕੁਟੰਬ ਨਹੀਂ ਚੱਲਣਾ ਤੇ ਜਿਹੜੀ ਦੁਨੀਆ ਆਪਣੇ ਆਪ ਨਾਲ ਇੰਨੀ ਜੋੜ ਲਈ ਆ, ਸਹਿਜ ਘਰ ਚੱਲੀਏ, ਅਕਥ ਕਥਾ ਅਸੀਂ ਕਰਦੇ ਹਾਂ। ਬੱਲੇ ਬੱਲੇ, ਬੜੀ ਅਕਥ ਕਥਾ ਤੁਸੀਂ ਕਰਦੇ। ਬੁੱਢੇ ਵਾਰੇ ਤੱਕ ਇਹ ਘੋੜੇ ਤੇ ਕੁੱਤੇ ਇਕੱਠੇ ਕਰਦੇ ਆ ਤੇ ਅਕਥ ਕਥਾ, ਤੇ ਹਜ਼ਾਰਾਂ ਲੋਕਾਂ ਨੂੰ ਇਹਨਾਂ ਨੇ ਠੱਗ ਲਿਆ ਅਕਥ ਕਥਾ ਸੁਣਾ ਕੇ। ਮਹਾਰਾਜ ਕਹਿੰਦੇ, ਇਹ ਕੁਟੰਬ ਜੀ ਕੇ ਬੰਧਨ ਭਾਈ, ਭਰਮ ਭੁਲਾ ਸੰਸਾਰਾ। ਕੁਟੰਬ ਤੇ ਬੰਧਨ ਹੈ ਤੇ ਦੁਨੀਆ ਬੰਧਨ ਨਹੀਂ ਹੈ। ਜੇ ਦੁਨੀਆ 'ਚ ਵਿਚਰਦੇ ਹੋ, ਦੁਨੀਆ ਤੁਸੀਂ ਆਪਣੇ ਨਾਲ ਜੋੜ ਲਈ ਹੈ ਇੰਨੀ, ਇਹ ਬੰਧਨ ਨਹੀਂ ਹੈ। ਹਾਂਜੀ, ਉਹ ਉੱਥੇ ਹੀ ਕਿਹਾ ਸੀ ਨਾ ਕਬੀਰ ਸਾਹਿਬ ਨੇ, ਸਿੱਖ ਸਾਖਾ ਬਹੁਤੇ ਕੀਏ, ਬੜੇ ਚੇਲੇ ਝਟਕੇ ਕਰ ਲਏ ਤੂੰ, ਬੜੀ ਦੁਨੀਆ ਨਾਲ ਜੋੜ ਲਈ ਹੈ, ਤੇ ਵਿੱਚ ਹੀ ਅਟਕਿਓ ਚੀਤ। ਹੁਣ ਚਿੱਤ ਇਕਾਗਰ ਕਰਕੇ ਦੱਸ ਹਾਂ। ਜਿਹੜੇ ਡੇਰੇਦਾਰ ਇਸ ਵੇਲੇ ਆ ਨਾ, ਜਿਹੜੇ ਕਹਿੰਦੇ ਨਾਮ ਜਪਦੇ ਜਪਾਉਂਦੇ, ਉਹਨਾਂ ਨੂੰ ਕਦੇ ਵੇਖਿਓ, ਚਿੱਤ ਉਹਨਾਂ ਦਾ ਵੀ ਨਹੀਂ ਟਿਕਣ ਡਿਆ। ਉਹ ਵੀ ਕਰਮ ਕਾਂਡ ਕਰਨ ਡਏ ਨੇ। ਉਹ ਪਹਿਲੋਂ ਆਪਣੇ ਚਿੱਤ ਨੂੰ ਤੇ ਟਿਕਾ ਲਓ, ਆਪ ਤੇ ਕਿਸੇ ਪਾਸੇ ਲੱਗ ਜਾਓ, ਫਿਰ ਦੁਨੀਆ ਨੂੰ ਉਧਾਰਨ ਤੁਰ ਪਿਓ। ਅਵਰੇ ਕੋ ਉਪਦੇਸ਼ ਦੇ, ਮੁਖ ਮੈਂ ਪਰ ਹੈ ਰੇਤ। ਲੋਕਾਂ ਨੂੰ ਅੰਮ੍ਰਿਤ ਸੁਣਾਉਂਦੇ ਨੇ ਤੇ ਮੂੰਹ ਵਿੱਚ ਰੇਤਾ ਰੱਖੀ ਫਿਰਦੇ ਨੇ। ਮੁਖ ਮੈਂ ਪਰ ਹੈ ਰੇਤ। ਹਾਂਜੀ।
ਅਵਰੇ ਕੋ ਉਪਦੇਸ਼ ਦੇ ਮੁਖ ਮੈਂ ਪਰ ਹੈ ਰੇਤ, ਰਾਸ ਬਗਾਨੀ ਰਾਖਤੇ। ਤੁਸੀਂ ਬਗਾਨਿਆਂ ਲੋਕਾਂ ਦੀ ਰਾਖੀ ਕਰਨ ਲੱਗ ਪਏ ਹੋ। ਬਗਾਨਿਆਂ ਦੀ ਰਾਸ ਦੀ ਤੁਸੀਂ ਰਾਖੀ ਕਰਦੇ ਹੋ, ਆਪਣੀ ਰਾਖੀ ਦਾ ਤੁਹਾਨੂੰ ਖਿਆਲ ਹੀ ਨਹੀਂ ਹੈ। ਰਾਸ ਬਗਾਨੀ ਰਾਖਤੇ, ਖਾਇਆ ਘਰ ਕਾ ਖੇਤ। ਤੁਹਾਡੀ ਆਪਣੀ ਖੇਤੀ ਉਜੜੀ ਪਈ ਹੈ ਤੇ ਲੋਕਾਂ ਦੇ ਤੁਸੀਂ ਰਖਵਾਲੇ ਬਣੇ ਫਿਰਦੇ ਹੋ, ਲੋਕਾਂ ਨੂੰ ਤੁਸੀਂ ਪਾਰ ਉਤਾਰਦੇ ਹੋ, ਲੋਕਾਂ ਨੂੰ ਤੁਸੀਂ ਅਕਥ ਕਥੇ ਸੁਣਾਉਂਦੇ ਹੋ। ਕੀ ਕਰਦੇ ਹੋ ਤੁਸੀਂ ਤਾਂ? ਭਗਤ ਨਾਮਦੇਵ ਜੀ ਕਹਿੰਦੇ, ਇਹ ਦੁਨੀਆਦਾਰ ਕਿਉਂ ਨਹੀਂ ਪਹੁੰਚਦਾ, ਕਿਉਂ ਅਟਕ ਜਾਂਦਾ ਵਾ? ਕਹਿੰਦੇ, ਲੋਕ ਕੁਟੰਬ ਸਭੂ ਤੇ ਤੋਰੇ, ਤੂੰ ਆਪਨ ਬੇਡੀ ਆਵੇ ਗੋ। ਤੇਰੇ ਕੋ ਨਾ ਰੱਬ ਕੋ ਨਹੀਂ ਪਹੁੰਚਿਆ ਜਾਣਾ, ਰੱਬ ਨੇ ਤੇਰੇ ਕੋ ਆਉਣਾ ਵਾ। ਹਾਂ, ਤੇਰੇ ਕੋ ਰੱਬ ਨੇ ਆਉਣਾ ਵਾ, ਪਰ ਉਹਨੇ ਉਦਣ ਆਉਣਾ ਵਾ ਜਿੱਦਣ ਤੂੰ ਦੁਨੀਆ ਨਾਲੋਂ ਟੁੱਟ ਗਿਓ। ਹੁਣ ਦੁਨੀਆ ਤੋੜੇ ਬੰਧਨਾ। ਤੇ ਲੋਕ ਕੁਟੰਬ ਸਭੂ ਤੇ ਤੋਰੇ, ਤੂੰ ਆਪਨ ਬੇਡੀ ਆਵੇ ਗੋ। ਕਿਉਂ ਨਹੀਂ ਕੋਈ ਟਿਕ ਰਿਹਾ, ਕਿਉਂ ਨਹੀਂ ਜੁੜ ਰਿਹਾ? ਬੜੀ ਪਾਠ ਪੂਜਾ, ਬੜਾ ਕੁਝ ਹੋ ਰਿਹਾ, ਬਸ ਮਨ ਸੰਸਾਰ ਨਾਲ ਜੁੜਿਆ। ਮਨ ਦੇ ਅੰਦਰ ਵਿਚਾਰ ਬੜੇ ਨੇ, ਕਿਉਂਕਿ ਇਹ ਜੁੜਿਆ ਉਹਨਾਂ ਲੋਕਾਂ ਨਾਲ ਜਿਹੜੇ ਵਿਚਾਰਾਂ 'ਚ ਡੁੱਬੇ ਪਏ ਨੇ। ਜਿਹੜੇ ਪੁਰਾਣੇ ਮਹਾਂਪੁਰਖ ਬੰਦਗੀਆਂ ਕਰਦੇ, ਉਹ ਆਪਣੇ ਡੇਰੇ 'ਚ ਕਿਸੇ ਨੂੰ ਬੋਲਣ ਨਹੀਂ ਦਿੰਦੇ ਹੁੰਦੇ। ਨਾ ਨਾ, ਇੱਥੇ ਕੁਛ ਨਹੀਂ ਬੋਲਣਾ, ਚੁੱਪ ਕਰਕੇ ਬੈਠੋ ਤੁਸੀਂ। ਲਓ, ਉਹਨੂੰ ਕਹਿੰਦੇ ਨਾਉ ਪ੍ਰਭਾਤੇ ਸ਼ਬਦ ਧਿਆਈਏ, ਛੋਡੋ ਦੁਨੀ ਪ੍ਰੀਤਾਂ। ਜੇ ਧਿਆਉਂਦੇ ਹੋ ਤੇ ਦੁਨੀਆ ਨੂੰ ਪ੍ਰੀਤ ਤੋੜੋ, ਤੇ ਪ੍ਰੀਤ ਤੇ ਕੋਈ ਤੋੜਦਾ ਹੀ ਨਹੀਂ ਗਾ। ਲਓ, ਅੱਜ ਦਾ ਵਚਨ ਸੀ ਵੀ ਕਮ ਗੁਫਤਨੋ। ਉਹਦੀ ਜਿਹੜੀ ਅਗਲੀ ਨਿਸ਼ਾਨੀ ਆ ਨਾ ਰੱਬ ਦੇ ਰਾਹ ਦੇ ਤੁਰੇ ਜਾਂਦੇ ਪਾਂਧੀ ਦੀ, ਉਹ ਘੱਟ ਬੋਲਦਾ ਹੈ। ਕਿਉਂ? ਬੋਲੋਗੇ ਜਾਂ ਕਿਸੇ ਦੇ ਬੋਲ ਸੁਣੋਗੇ ਤੇ ਜਿਹੜਾ ਸਾਡਾ ਮਨ ਵਾ ਨਾ, ਇਹਨੇ ਵਿਚਾਰਾਂ 'ਚ ਘੁੰਮ ਜਾਣਾ ਵਾ। ਉਹੀ ਵਿਚਾਰ ਮੁੜ ਕੇ ਇਹਦੇ ਚਿੱਤ ਵਿੱਚ ਘੁੰਮਦੇ ਰਹਿਣੇ ਆ। ਉਸੇ ਹੀ ਵਿਚਾਰਾਂ ਨੇ ਇਹਨੂੰ ਹੁਣ ਟਿਕਣ ਨਹੀਂ ਦੇਣਾ। ਤੇ ਪੁਰਾਣੇ ਸਮੇਂ ਜਦੋਂ ਕੋਈ ਬੰਦਗੀਆਂ ਵਾਲੇ ਕੋਲ ਜਾਂਦਾ ਸੀ ਨਾ ਕਿ ਬਾਬਾ ਜੀ ਚਿੱਤ ਨੂੰ ਟਿਕਾਉਣਾ ਵਾ, ਉਹ ਕਹਿੰਦੇ ਸੀ ਵੀ 6 ਮਹੀਨੇ ਕਿਸੇ ਨਾਲ ਬੋਲਣਾ ਨਹੀਂ, 6 ਮਹੀਨੇ ਸੂਰਜ ਨਹੀਂ ਦੇਖਣਾ, ਉੱਥੇ ਟਿਕ ਜਾ, ਬਹਿ ਜਾ। ਤੇ ਫਿਰ ਇਹਦਾ ਚਿੱਤ ਟਿਕ ਵੀ ਜਾਂਦਾ ਸੀ। ਹੁਣ ਅਸੀਂ ਕਹੀਏ, ਅਸੀਂ ਚਿੱਤ ਕਿੱਦਾਂ ਟਿਕਾਉਣੇ ਚਾਹੁੰਦੇ ਹਾਂ? ਹੁਣ ਮੈਂ ਨਾ ਹੀ ਦੱਸਾਂ ਤੇ ਬੁਰਾ ਮਨਾਉਂਦੇ ਲੋਕ। ਇੱਦਾਂ ਚਿੱਤ ਥੋੜ੍ਹਾ ਟਿਕਦੇ ਹੁੰਦੇ ਆ ਵੀ ਸਵੇਰ ਦੀ ਕਥਾ ਮੰਜੀ ਵਾਲ ਕਰਨੀ ਤੇ ਰਾਤ ਦੀ ਬੰਗਲਾ ਸਾਹਿਬ ਤੇ ਅਗਲੇ ਦਿਨ ਉਹ ਬੰਬੇ ਕਥਾ ਕਰਨ ਜਾਣਾ ਸੀ। ਇੱਦਾਂ ਕਦੇ ਕੀਰਤਨ ਵੀ ਇੱਦਾਂ ਹੀ ਲੋਕੀ ਕਰਦੇ ਆ।
ਅੰਮ੍ਰਿਤਸਰ ਕੀਰਤਨ ਕਰਕੇ, ਦਿੱਲੀ ਕੀਰਤਨ ਕਰਕੇ, ਬੰਬੇ ਕੀਰਤਨ ਕਰਨ ਤੁਰ ਗਏ। ਇੱਦਾਂ ਥੋੜ੍ਹਾ ਕੋਈ ਚਿੱਤ ਟਿਕਦੇ ਹੁੰਦੇ ਆ। ਇਹੋ ਜਿਹੀਆਂ ਕੀਰਤਨਾਂ ਥੋੜ੍ਹਾ ਕੋਈ ਚਿੱਤ ਟਿਕਦੇ ਹੁੰਦੇ ਆ, ਇਹੋ ਜਿਹੀਆਂ ਕਥਾ ਨਾਲ ਥੋੜ੍ਹਾ ਕੋਈ ਚਿੱਤ ਟਿਕਦੇ ਹੁੰਦੇ ਆ। ਤੇ ਪਹਿਲੋਂ ਜਿਹੜੇ ਮਹਾਂਪੁਰਖ ਬੰਦਗੀਆਂ ਵਾਲੇ ਸੀ, ਉਹ ਕਹਿੰਦੇ ਸੀ ਵੀ ਪਹਿਲੋਂ ਤੇ ਸਰੀਰ ਨੂੰ ਵੱਸ ਵਿੱਚ ਕਰਨਾ ਵਾ, ਤੇ ਸਰੀਰ ਵਿੱਚ ਵੱਸ ਤਾਂ ਹੋਣਾ ਵਾ, ਪਹਿਲੋਂ ਮੂੰਹ ਨੂੰ ਬੰਦ ਕਰੋ, ਫਜ਼ੂਲ ਦਾ ਬੋਲਣਾ ਬੰਦ ਕਰ ਦਿਓ। ਕੋਈ ਬੰਦਗੀ ਵਾਲੇ ਕੋਲ ਗਿਆ, ਕਹਿਣ ਲੱਗਾ, ਬਾਬਾ ਜੀ ਸਾਡੇ 'ਤੇ ਵੀ ਕਿਰਪਾ ਕਰ ਦਿਓ। ਕਹਿੰਦੇ ਠੀਕ ਆ, ਰਹਿ ਸਾਡੇ ਕੋਲ। ਉਹਨਾਂ ਪਹਿਲੇ ਦਿਨ ਨਾ ਕਹਿੰਦੇ ਮੰਜੇ 'ਤੇ ਲੰਮਾ ਪੈ ਜਾ। ਉਹਨਾਂ ਨੇ ਉਹਦੇ ਹੱਥ ਵੀ ਬੰਨ੍ਹ ਤੇ ਮੰਜੇ ਨਾਲ, ਪੈਰ ਵੀ ਬੰਨ੍ਹ ਤੇ ਮੰਜੇ ਨਾਲ ਹੀ। ਕਹਿਣ ਲੱਗੇ ਸ਼ਾਮਾਂ ਤੱਕ ਨਹੀਂ ਖੋਲ੍ਹਣਾ। ਕਹਿਣ ਲੱਗੇ ਕੀ ਗੱਲ? ਕਹਿੰਦੇ ਤੈਨੂੰ ਹੱਥ ਮਾਰਨ ਦੀ ਬੜੀ ਆਦਤ ਵਾ। ਵੇਖ ਲਓ ਬੰਦਾ ਹੱਥ ਮਾਰੀ ਜਾਂਦਾ। ਹੁਣ ਤੇ ਲੋਕੀ ਗੁਰਦੁਆਰਿਆਂ ਬੱਸਾਂ 'ਚ ਬੈਠੇ ਫੋਨ 'ਤੇ ਹੱਥ ਮਾਰੀ ਜਾਂਦੇ, ਉਂਗਲ ਘੁਮਾਈ ਜਾਂਦੇ। ਇਹ ਬੜੀ ਭੈੜੀ ਆਦਤ ਵਾ, ਇਹ ਨਹੀਂ ਛੁੱਟਣੀ ਹੁਣ। ਉਹਨਾਂ ਮਹਾਂਪੁਰਖਾਂ ਨੇ ਹੱਥ ਬੰਨ੍ਹ ਤੇ, ਪੈਰ ਬੰਨ੍ਹ ਤੇ, ਆਂਹਦੇ ਲੰਮੇ ਲੰਮੇ ਪੈ ਜਾ। ਜਦੋਂ ਅੱਧਾ ਕੁ ਦਿਨ ਹੋਇਆ ਤੇ ਮਾਰੇ ਚੀਕਾਂ, ਬਾਬਾ ਜੀ ਮੈਨੂੰ ਛੱਡ ਦਿਓ। ਕਹਿਣ ਲੱਗੇ ਤੂੰ ਤਾਂ ਕਹਿੰਦਾ ਮੈਂ ਰੱਬ ਨੂੰ ਮਿਲਣਾ ਵਾ ਤੇ ਅਸੀਂ ਤੈਨੂੰ ਮਿਲਾਉਣਾ ਵਾ। ਕਹਿਣ ਲੱਗੇ ਵੀ ਇਹ ਕਿਹੜਾ ਤਰੀਕਾ, ਮੇਰੀਆਂ ਤੁਸੀਂ ਲੱਤਾਂ ਵੀ ਬੰਨ੍ਹਤੀਆਂ, ਬਾਹਾਂ ਵੀ ਬੰਨ੍ਹਤੀਆਂ। ਕਹਿੰਦੇ ਤੈਨੂੰ ਪਈਆਂ ਆਦਤਾਂ ਭੱਜਣ ਦੀਆਂ, ਹੱਥ ਮਾਰਨ ਦੀਆਂ, ਮੂੰਹ ਤੋਂ ਬੋਲਣ ਦੀਆਂ, ਇਹ ਤੇਰੀਆਂ ਪਹਿਲੋਂ ਹੀ ਆਦਤਾਂ ਖਤਮ ਕਰਨੀਆਂ ਵਾ। ਇੱਥੇ ਜਦੋਂ ਬਹਿੰਦੇ 10-20 ਜਾਣੇ, ਆਓ ਆਪਾਂ ਨਾ ਸਹਿਜ ਘਰ ਚੱਲ ਜੀਏ। ਲੈ ਦੱਸੋ, ਇੱਦਾਂ ਵੀ ਕੋਈ ਜਾਂਦਾ ਹੁੰਦਾ ਲੋਕੋ? ਉਹ ਮਾਰੇ ਚੀਕਾਂ, ਕਹਿਣ ਲੱਗਾ ਨਹੀਂ ਬਾਬਾ ਜੀ ਮੈਨੂੰ ਖੋਲ੍ਹ ਦਿਓ, ਮੈਂ ਰੱਬ ਨੂੰ ਨਹੀਂ ਮਿਲਣਾ। ਕਹਿੰਦੇ ਨਹੀਂ ਤੈਨੂੰ ਮਿਲਾਉਣਾ ਵਾ, ਤੇ ਰੋਜ਼ ਸਵੇਰੇ ਤੈਨੂੰ ਲੱਤਾਂ ਵੀ ਬੰਨ੍ਹ ਦੇਣੀਆਂ ਤੇਰੀਆਂ, ਬਾਹਾਂ ਵੀ ਬੰਨ੍ਹ ਦਿਆ ਕਰਨੀਆਂ, ਮੰਜੇ 'ਤੇ ਪਾ ਦੇਣਾ। 6 ਮਹੀਨੇ ਇੱਦਾਂ ਕਰਾਂਗੇ। ਕਹਿਣ ਲੱਗੇ ਨਹੀਂ ਮੇਰੀਆਂ ਬਾਹਾਂ ਹੀ ਖੋਲ੍ਹ ਦਿਓ, ਲੱਤਾਂ ਖੋਲ੍ਹ ਦਿਓ, ਮੈਂ ਰੱਬ ਨੂੰ ਨਹੀਂ ਜੇ ਮਿਲਣਾ। ਉਹ ਲੱਤਾਂ ਖੋਲ੍ਹਤੀਆਂ, ਬਾਂਹ, ਭੱਜ ਗਿਆ, ਮੁੜ ਕੇ ਨਹੀਂ ਉਹ ਡੇਰੇ ਵੜਿਆ ਵੀ ਬਾਬਾ ਜੀ ਮੈਨੂੰ ਰੱਬ ਮਿਲਾ ਦਿਓ। ਨਾ, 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 ਆਦਤਾਂ ਭੈੜੀਆਂ। ਇਹ ਲੋਕੀ ਸੋਚਦੇ ਵੀ ਸ਼ਾਇਦ ਘੜੀ ਪਲ ਰੱਬ ਰੱਬ ਜਪ ਲਿਆ ਤੇ ਇੱਦਾਂ ਵੀ ਗੱਲਾਂ ਬਣ ਜਾਂਦੀਆਂ। ਨਹੀਂ, ਪਹਿਲੋਂ ਆਦਤਾਂ 'ਤੇ ਕੰਟਰੋਲ ਕਰਨਾ ਪੈਂਦਾ। ਉਹਦੇ 'ਚ ਸਭ ਤੋਂ ਭੈੜੀ ਆਦਤ ਜਿਹੜੀ ਬੰਦੇ ਨੂੰ ਆ, ਉਹ ਬੋਲਣ ਦੀ ਆ। ਤੇ ਕਹਿਣ ਲੱਗੇ ਜਿਹੜੇ ਉਹਦੇ ਰਾਹ 'ਤੇ ਤੁਰੇ ਜਾਂਦੇ ਆ ਨਾ, ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਕਹਿਣ ਲੱਗੇ ਜੇ ਤੁਸੀਂ ਰੱਬ ਦੇ ਰਾਹ ਦੇ ਪਾਂਧੀ ਹੋ ਨਾ, ਕਬੀਰ ਸਾਹਿਬ ਕਹਿੰਦੇ, ਤੇ ਸੰਤਾਂ ਨਾਲ ਬੋਲੋ, ਬੋਲੋ ਭਈਆ ਰਾਮ ਰਾਮ। ਜਿੰਨਾ ਬੋਲ ਸਕਦੇ ਹੋ ਵੱਧ ਤੋਂ ਵੱਧ ਸੰਤਾਂ ਦੇ ਕੋਲ ਬੈਠ ਕੇ ਬੋਲੋ, ਬੋਲੋ ਸੱਚ ਨਾਮ ਕਰਤਾਰ। ਹਾਂਜੀ, ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਕਹਿਣ ਲੱਗੇ ਜੇ ਹਰੀ ਹਰੀ ਬੋਲੋਗੇ ਤੇ ਪਾਪ ਲੱਥ ਜਾਣਗੇ, ਜੇ ਦੁਨੀਆ ਦੀਆਂ ਬੋਲੀਆਂ ਬੋਲੋਗੇ ਤੇ ਪਾਪ ਚੜ੍ਹ ਜਾਣਗੇ। ਮਉ ਕੇ ਬੋਲਣ ਬੋਲੀਏ, ਕਿਹੜਾ ਬੋਲ ਬੋਲੋ? ਉਹ ਬੋਲ ਬੋਲੋ ਜਿਹੜਾ ਰੱਬ ਨੂੰ ਚੰਗਾ ਲੱਗੇ। ਗੱਲੀਂ ਗੱਲਾਂ ਸਿਰਜਣਹਾਰ। ਜੇ ਬੰਦਿਆ ਤੈਨੂੰ ਆਦਤ ਪੈ ਗਈ ਹੈ ਨਾ ਗੱਲਾਂ ਕਰਨ ਦੀ, ਤੇ ਰੱਬ ਦੀਆਂ ਗੱਲਾਂ ਕਰਿਆ ਕਰ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਗੁਰੂ ਦੀਆਂ ਕਥਾ ਕਰਿਆ ਕਰ ਤੂੰ। ਮੁਖ ਤੋਂ ਗੁਰੂ ਗੁਰੂ ਗੁਰ ਬੋਲਿਆ ਕਰ। ਮੈਂ ਗੁਣ ਗੱਲਾਂ ਕੇ ਸਿਰ ਭਾਰ। ਇਹ ਕਹਿਣ ਲੱਗੇ ਜਿਹੜੇ ਦੁਨੀਆ ਦੀਆਂ ਗੱਲਾਂ ਇਹ ਤੇ ਭਾਰ ਬਣ ਜਾਂਦੀਆਂ ਵਾ, ਤੇ ਗੱਲੀਂ ਗੱਲਾਂ ਸਿਰਜਣਹਾਰ। ਤੇ ਜੇ ਆਦਤ ਹੀ ਪੈ ਗਈ ਗੱਲਾਂ ਕਰਨ ਦੀ, ਤੇ ਰੱਬ ਦੀਆਂ ਥੋੜ੍ਹੀਆਂ ਗੱਲਾਂ ਨੇ। ਹਾਂਜੀ, ਆਹ ਬਾਣੀ ਵਿੱਚ ਕਿੰਨੀਆਂ ਗੱਲਾਂ ਰੱਬ ਦੀਆਂ ਲਿਖੀਆਂ ਹੋਈਆਂ ਵਾ। ਆਹ ਜਪੁਜੀ ਸਾਹਿਬ 'ਚ ਕਿੰਨੀਆਂ ਗੱਲਾਂ ਰੱਬ ਦੀਆਂ ਲਿਖੀਆਂ ਹੋਈਆਂ ਵਾ। ਹਾਂਜੀ, ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀਅ ਲਏ ਫਿਰ ਦੇਹ, ਗਾਵੇ ਗਾਵੇ ਕੋ ਜਾਪੇ ਦਿਸੇ ਦੂਰ। ਇਹ ਰੱਬ ਦੀਆਂ ਹੀ ਗੱਲਾਂ ਵਾ ਜਪੁਜੀ ਸਾਹਿਬ। ਮਉ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ, ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਪਾਰ। ਇਹ ਰੱਬ ਦੀਆਂ ਹੀ ਗੱਲਾਂ ਵਾ। ਹਾਂਜੀ, ਸੁਣਿਆ ਸਿੱਧ ਪੀਰ, ਇਹ ਰੱਬ ਦੀਆਂ ਹੀ ਗੱਲਾਂ ਵਾ। ਤੇ ਉਹ ਕਹਿੰਦੇ ਤੈਨੂੰ ਆਦਤ ਪੈ ਗਈ ਗੱਲਾਂ ਕਰਨ ਦੀ, ਤੇ ਤੂੰ ਹੁਣ ਪਹਿਲਾਂ ਨਾ ਰੱਬ ਦੀਆਂ ਹੀ ਗੱਲਾਂ ਕਰਿਆ ਕਰ। ਸੰਤ ਮਿਲੇ ਕਿਸ ਸੁਣੀਏ ਕਹੀਏ ਰਹੀ, ਮਿਲੇ ਅਸੰਤ ਮਸਟ ਕਰ ਰਹੀਏ। ਬਸ ਦੁਨੀਆਦਾਰ ਨਾਲ ਨਹੀਂ ਬੋਲਣਾ, ਇਹ ਸੜਿਆ ਪਿਆ ਵਾ, ਇਹਨੇ ਤੈਨੂੰ ਸਾੜ ਦੇਣਾ। ਇਹਨੇ ਉਹ ਭੈੜੀ ਗੱਲ ਕਰਨੀ ਆ ਜਿਹਨੂੰ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਸੱਚੇ ਪਾਤਸ਼ਾਹ ਕਹਿੰਦੇ, ਸਾਕਤ ਬਚਨ ਬਿਛੂਆ ਜਿਉ ਡਸੀਏ। ਇਹ ਸਾਕਤ ਦਾ ਬੋਲ ਸੱਪ ਨਾਲੋਂ ਵੀ ਭੈੜਾ ਹੈ, ਇਹ ਬਿਛੂ ਦਾ ਬੋਲ ਵਾ, ਇਹ ਬੜਾ ਭੈੜਾ ਵਾ। ਸਾਕਤ ਬਚਨ ਬਿਛੂਆ ਜਿਉ ਡਸੀਏ, ਤਜ ਸਾਕਤ ਪਰੇ ਪਰਾਰੇ। ਪਰਾਂ ਹੋ ਜਾਓ, ਇਹ ਸਾਕਤ ਤੋਂ ਪਰਾਂ ਹੋ ਜਾਓ, ਇਹਦੇ ਨਾਲ ਨਹੀਂ ਬੋਲਣਾ, ਨਾ, ਨਾ, ਨਾ। ਤੇ ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ, ਬਾਬਾ ਬੋਲਤੇ ਤੇ ਕਹਾਂ ਗਏ। ਬੰਦਾ ਕਿਉਂ ਬੋਲਦਾ ਵਾ? ਬੰਦੇ ਦਾ ਮੂੰਹ ਕਿਉਂ ਬੋਲਦਾ ਵਾ? ਕਿਉਂਕਿ ਬੰਦੇ ਦਾ ਚਿੱਤ ਬੋਲਦਾ ਵਾ।
ਬੰਦੇ ਦਾ ਮਨ ਬੋਲਦਾ ਵਾ, ਤੇ ਜਦੋਂ ਮਨ ਬੋਲਦਾ ਤੇ ਮੂੰਹ ਨੇ ਬੋਲਣਾ ਹੀ ਬੋਲਣਾ। ਤੇ ਕਬੀਰ ਸਾਹਿਬ ਕਹਿੰਦੇ, ਮੈਂ ਬੋਲਣੋਂ ਹਟ ਗਿਆ। ਕਿਉਂ? ਬਾਬਾ ਬੋਲਤੇ ਤੇ ਕਹਾਂ ਗਏ? ਉਹ ਜਿਹੜਾ ਅੰਦਰ 24 ਘੰਟੇ ਬੋਲੀ ਜਾਂਦਾ, ਉਹ ਕਿੱਥੇ ਗਿਆ ਵਾ? ਉਹ ਚੁੱਪ ਹੋ ਗਿਆ ਵਾ। ਤੇ ਜਦੋਂ ਅੰਦਰ ਚੁੱਪ ਹੋ ਜੇ ਨਾ, ਤੇ ਫਿਰ ਬਾਹਰ ਨਹੀਂ ਬੰਦਾ ਬੋਲਦਾ। ਕਹੇ ਕਬੀਰ ਛੂਛਾ ਘਟ ਬੋਲੇ, ਭਰਿਆ ਹੋਵੇ ਸੇ ਕਬਹੂ ਨ ਡੋਲੇ। ਗੁਰੂ ਨਾਨਕ ਸਾਹਿਬ ਇੱਕ ਪ੍ਰਭਾਤੀ ਰਾਗ 'ਚ ਬਚਨ ਕਰਦੇ ਆ ਕਿ ਮਸਟ ਕਰੋ, ਜੇ ਮੈਂ ਆਪਣੇ ਆਪ ਨੂੰ ਚੁੱਪ ਕਰਾ ਲੈਨਾ ਨਾ, ਮੂੰਹ ਤੋਂ ਨਹੀਂ ਬੋਲਦਾ, ਤੇ ਦੁਨੀਆ ਪਤਾ ਕੀ ਕਹਿੰਦੀ ਹੈ? ਮੂਰਖ ਜੱਗ ਕਹੀਆ। ਲੋਕੀ ਕਹਿੰਦੇ ਮੂਰਖ ਵਾ, ਬੋਲਦਾ ਹੀ ਨਹੀਂ ਗਾ। ਤੇ ਕਿਸੇ ਨੇ ਆਖਿਆ, ਬਾਬਾ ਜੀ ਬੋਲਿਆ ਕਰੋ। ਤੇ ਫਿਰ ਗੁਰੂ ਨਾਨਕ ਸਾਹਿਬ ਕਹਿੰਦੇ, ਅਧਿਕ ਬਕੋਂ ਤੇਰੀ ਲਿਵ ਰਹੀਆ। ਜੇ ਮੈਂ ਦੁਨੀਆ ਨਾਲ ਬੋਲਦਾ ਤੇ ਰੱਬ ਨਾਲੋਂ ਲਿਵ ਟੁੱਟ ਜਾਂਦੀ ਆ, ਉਹਦੇ ਨਾਲ ਧਿਆਨ ਟੁੱਟ ਜਾਂਦਾ ਵਾ। ਇਸ ਕਰਕੇ ਮੈਂ ਦੁਨੀਆ ਨਾਲ ਨਹੀਂ ਬੋਲਦਾ। ਹਾਂ, ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਜੇ ਤਿਨ ਮਿਲਾਂ ਤਾਂ ਕੀਰਤ ਆਖਾਂ। ਕੋਈ ਰੱਬ ਦਾ ਪਿਆਰਾ, ਕੋਈ ਸਾਧੂ ਮਹਾਤਮਾ ਬੈਠਾ ਹੋਵੇ, ਤੇਰਾ ਸੱਦੜਾ ਸੁਣੀਜੇ ਭਾਈ, ਜੇ ਕੋ ਬਹਿ ਅਲਾਏ। ਕੋਈ ਵਾਹਿਗੁਰੂ ਵਾਹਿਗੁਰੂ ਬੋਲ ਰਿਹਾ ਨਾ, ਤੇ ਮੈਂ ਉਹਦੇ ਨਾਲ ਰਲ ਕੇ ਬੋਲਾਂ। ਸਿੱਧ ਸਾਧਕ ਜੋਗੀ ਅਰ ਜੰਗਮ ਪੀਰ ਪੁਰਸ਼ ਬਹੁ ਤੇਰੇ।
ਇਹ ਸਾਡੀ ਇੱਕ ਛੋਟਾ ਜਿਹਾ ਉਪਰਾਲਾ ਕਿ ਵੀਡੀਓ ਬਣਾ ਕੇ ਸੰਗਤਾਂ ਨਾਲ ਸਾਂਝਾ ਕੀਤੇ, ਇਉਂ ਕਹਿਣਾ। Khalsa ਕਰਿਓ ਫਤਿਹ।